ਤੁਸੀਂ ਇਹਦੇ 'ਚ ਇੱਕ ਯੂਨੀਕ ਚੀਜ਼ ਦੇਖੋਗੇ, ਪ੍ਰੋਪਰ ਇਹਦੇ 'ਚ ਅੰਦਰ ਅਸੀਂ ਲਾਈਟਿੰਗ ਦਿੱਤੀ ਹੈ।
ਹਾਂ, ਇਹ ਦਿਖਾਓ ਬਈ ਬਾਰਡਰ ਦੇ ਉੱਤੇ।
ਹਾਂਜੀ, ਉਹ ਵੀ ਤੁਸੀਂ ਦੇਖੋਗੇ ਆਟੋ ਸਵਿਚ ਦੇ ਨਾਲ ਹੈ। ਆਹ ਦੇਖੋ, ਜਿਵੇਂ ਫ੍ਰਿਜ ਦੇ ਵਿੱਚ ਹੁੰਦਾ, ਜਿਵੇਂ ਪੱਲੇ ਬੰਦ ਹੋਣਗੇ ਲਾਈਟ ਆਫ ਹੋ ਜਾਊਗੀ।
ਹੂੰ ਹੂੰ ਠੀਕ ਹੈ।
ਦੂਜੇ ਇਹ ਜਿਹੜੇ ਕਬਜੇ ਹੈ, ਇਹਨਾਂ ਨੂੰ ਆਟੋ ਕਲੋਜ਼ ਹਿੰਜਸ ਬੋਲਦੇ ਆ।
ਇਹ ਠੀਕ ਹੈ।
ਇਹ ਐਲੂਮੀਨੀਅਮ ਦੇ ਉੱਤੇ ਪਾਊਡਰ ਕੋਟਡ ਹੁੰਦੇ ਆ।
ਹੂੰ
ਆਹ ਦੇਖੋ, ਇੱਕ ਪੁਸ਼ ਟੂ ਓਪਨ ਇੱਕ ਮੈਕੈਨਿਜ਼ਮ ਹੁੰਦਾ ਹੈ
ਆਹ ਦੇਖੋ,
ਇਸ ਟਾਈਪ ਨਾਲ।
ਇਹ ਸ਼ੀਸ਼ਾ ਦੇਤਾ ਬਾਈ ਨੇ।
ਹਾਂਜੀ
ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਸੂਬੇ ਦੇ ਸਾਦੁਲ ਸ਼ਹਿਰ ਦੇ ਵਿੱਚ ਮੌਕੇ ਤੇ ਖੜਾ ਤੇ ਬਾਈ ਸੋਨੂੰ ਹਰਨ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਇੰਟੀਰੀਅਰ ਦੇ ਵਿੱਚ ਬਹੁਤ ਸੋਹਣਾ ਕੰਮ ਬਾਈ ਕਰ ਰਿਹਾ ਤੇ ਇੱਕ ਸਾਈਟ ਦੇ ਉੱਤੇ ਆਪਾਂ ਖੜੇ ਆ। ਵਾਰਡਰਾ ਦਾ ਜਿਹੜਾ ਕੰਮ, ਵਾਰਡਰੋਬ ਵਾਰਡਰੋਬ ਦਾ ਜਿਹੜਾ ਕੰਮ ਆ, ਜਿਹਨੂੰ ਆਪਾਂ ਪੰਜਾਬੀ ਚ ਅਲਮਾਰੀ ਵੀ ਕਹਿ ਦਿੰਦੇ ਆ, ਤੇ ਬਹੁਤ ਸੋਹਣਾ ਬਾਈ ਨੇ ਕੰਮ ਕੀਤਾ।
ਹਾਂਜੀ
ਤੇ ਸਭ ਤੋਂ ਵੱਡੀ ਜਿਹੜੀ ਗੱਲ ਆ, ਇਸ ਅਲਮਾਰੀ ਦੇ ਵਿੱਚ ਬਾਈ ਨੇ ਇੱਕ ਹਿਡਨ ਡਰੈਸਿੰਗ ਟੇਬਲ ਵੀ ਦਿੱਤਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀਆਂ ਆਪਾਂ ਆਮ ਅਲਮਾਰੀਆਂ ਵੇਖਦੇ ਆ ਤੇ ਇਸ ਦੇ ਵਿੱਚ ਕੀ ਕੁਝ ਫਰਕ ਆ, ਤੇ ਸਾਰੀ ਜਾਣਕਾਰੀ ਹੈ ਜਿਹੜਾ ਆਪਾਂ ਬਾਈ ਤੋਂ ਲੈਂਦੇ ਆ। ਬਾਈ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ।
Thank you ਵੀਰੇ, thank you.
ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਫਰਮ ਤੇ ਆਪਾਂ ਕਿੱਥੋਂ ਦੇ ਰਹਿਣ ਵਾਲੇ ਆ ਉਹਦੇ ਬਾਰੇ ਸਾਰੀ ਜਾਣਕਾਰੀ ਦਿਓ ਤੇ ਕਿੰਨੇ ਸਾਲਾਂ ਤੋਂ ਆਪਾਂ ਇਸ ਫੀਲਡ 'ਚ ਕੰਮ ਕਰ ਰਹੇ ਹਾਂ।
ਬਿਲਕੁਲ ਬਿਲਕੁਲ ਵੀਰੇ, ਮੇਰੀ ਫਰਮ ਦਾ ਨਾਮ ਜਿਹੜਾ ਉਹ ਹੌਤੀ ਇੰਟੀਰੀਅਰਸ ਹੈ ਤੇ ਆਪਾਂ ਇਸ ਟਾਈਮ ਸਾਦੁਲ ਸ਼ਹਿਰ ਮੇਰੀ ਇੱਕ ਸਾਈਟ ਕੰਪਲੀਟ ਹੋਈ ਹੈ, ਆਪਾਂ ਉੱਥੇ ਖੜੇ ਹਾਂ।
ਹੂੰ ਠੀਕ ਹੈ।
ਲਾਸਟ ਮੈਨੂੰ ਨੌਂ ਈਅਰ ਦਾ ਇਸ ਲਾਈਨ 'ਚ ਐਕਸਪੀਰੀਅੰਸ ਹੈ। ਪ੍ਰੋਪਰ ਟੂ ਡੀ ਥ੍ਰੀ ਡੀ ਡਰਾਇੰਗਸ ਤੇ ਅਸੀਂ ਮਤਲਬ ਫਰਨੀਚਰ ਦਾ, ਮਤਲਬ ਜਿੰਨਾ ਵੀ ਆਪਣੇ ਘਰਾਂ ਦੇ ਵਿੱਚ ਕੰਮ ਹੁੰਦਾ ਹੈ, ਪ੍ਰੋਪਰ ਮਤਲਬ ਡਰਾਇੰਗ ਦੇ ਅਕੋਰਡਿੰਗ ਕੰਮ ਹੁੰਦਾ ਹੈ।
ਹੂੰ ਠੀਕ ਹੈ।
ਹਾਂਜੀ
ਤੇ ਆਹ ਜਿਹੜੀ ਤੁਸੀਂ ਅਲਮਾਰੀ ਤਿਆਰ ਕਰੀ ਹੈ, ਜਿਹਨੂੰ ਤੁਸੀਂ ਇੰਗਲਿਸ਼ ਦੇ ਵਿੱਚ ਵਾਰਡਰੋਬ ਕਹਿ ਰਹੇ ਹੋ, ਇਹਦੇ ਵਿੱਚ ਦੱਸੋ ਸਾਡੇ ਦਰਸ਼ਕਾਂ ਨੂੰ ਕੀ ਕੁਝ ਖਾਸ ਤੁਸੀਂ ਕੰਮ ਕੀਤਾ ਇਸ 'ਚ।
ਹਾਂਜੀ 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 ਬਿਲਕੁਲ ਵੀਰੇ, ਮੈਂ ਤੁਹਾਨੂੰ ਇਹਦੀ ਇੱਕ ਵਿਜ਼ਿਟ ਕਰਵਾ ਦਿੰਦਾ।
ਹੂੰ
ਜਿਵੇਂ ਇਹਦੇ 'ਚ ਤੁਸੀਂ ਦੇਖੋਗੇ, ਆ ਦੇਖੋ,
ਹੂੰ
ਪ੍ਰੋਪਰ ਅਸੀਂ ਕੱਪੜੇ ਜਿਹੜੇ ਆਪਣੇ ਹੈਂਗਰ ਵਾਸਤੇ ਵੀ ਸਪੇਸ ਦਿੱਤਾ ਹੈ।
ਹੂੰ
ਇੱਕ ਇਹਨਾਂ ਨੂੰ ਡਰਾਅਰ ਦੀ ਜ਼ਰੂਰਤ ਸੀ, ਲੌਕਡ ਹੋਵੇ ਜਿਹੜੀ ਆਪਦੇ ਡਾਕੂਮੈਂਟਸ ਵਗੈਰਾ ਰੱਖ ਸਕੋ।
ਹੂੰ ਹੂੰ
ਕੁਝ ਸ਼ੈਲਫਾਂ ਤੇ ਆਪਾਂ ਉਹ ਵੀ ਪਲਾਨ ਕਰੀਏ ਫੋਲਡੇਬਲ ਜਿਹੜੀ ਆਪਾਂ।
ਇਹ ਥੋੜਾ ਜਿਹਾ ਨੇੜੇ ਕਰਕੇ ਦਿਖਾਓ ਪੂਰਾ ਪੂਰਾ ਜਿਹੜਾ ਕੰਮ ਹੈ ਬਾਈ ਨੇ ਬਹੁਤ ਸੋਹਣਾ ਤੇ ਬਰੀਕੀ ਨਾਲ ਕੰਮ ਜਿਹੜਾ ਕੀਤਾ ਬਾਈ।
ਹਾਂਜੀ ਬਿਲਕੁਲ, ਅਸੀਂ ਜਿਹੜਾ ਇਹ ਢਾਂਚਾ ਹੁੰਦਾ ਜਿਹੜਾ ਬਣਦਾ, ਅਸੀਂ ਇਹ ਅਠਾਰਾਂ ਐਮ ਐਮ ਪਲਾਈ ਦਾ ਬਣਾਉਂਦੇ ਹਾਂ।
ਹੂੰ ਠੀਕ ਹੈ।
ਬੋਰਡ ਵਗੈਰਾ ਨਹੀਂ ਯੂਜ਼ ਕਰਦੇ ਅਸੀਂ। ਬੋਰਡ ਸਿਰਫ ਜਿਹੜੇ ਪੱਲੇ ਹੁੰਦੇ ਆ, ਅਸੀਂ ਬਾਈ ਐਮ ਐਮ ਜਾਂ ਪੱਚੀ ਐਮ ਐਮ ਅਸੀਂ ਬੋਰਡ ਯੂਜ਼ ਕਰਦੇ।
ਹੂੰ
ਜਿਵੇਂ ਇਹਦੇ 'ਚ ਬਾਈ ਐਮ ਐਮ ਅਸੀਂ ਬੋਰਡ ਯੂਜ਼ ਕਰਿਆ।
ਹੂੰ
ਦੂਜਾ ਹੁਣ ਤੁਸੀਂ ਇਹਦੇ 'ਚ ਇੱਕ ਯੂਨੀਕ ਚੀਜ਼ ਦੇਖੋਗੇ, ਪ੍ਰੋਪਰ ਇਹਦੇ 'ਚ ਅੰਦਰ ਅਸੀਂ ਲਾਈਟਿੰਗ ਦਿੱਤੀ ਹੈ।
ਹਾਂ, ਇਹ ਦਿਖਾਓ ਬਈ ਬਾਰਡਰ ਦੇ ਉੱਤੇ।
ਹਾਂਜੀ, ਉਹ ਵੀ ਤੁਸੀਂ ਦੇਖੋਗੇ ਆਟੋ ਸਵਿਚ ਦੇ ਨਾਲ ਹੈ। ਆਹ ਦੇਖੋ, ਜਿਵੇਂ ਫ੍ਰਿਜ ਦੇ ਵਿੱਚ ਹੁੰਦਾ, ਜਿਵੇਂ ਪੱਲੇ ਬੰਦ ਹੋਣਗੇ ਲਾਈਟ ਆਫ ਹੋ ਜਾਊਗੀ।
ਹੂੰ ਹੂੰ ਠੀਕ ਹੈ।
ਦੂਜੇ ਇਹ ਜਿਹੜੇ ਕਬਜੇ ਹੈ, ਇਹਨਾਂ ਨੂੰ ਆਟੋ ਕਲੋਜ਼ ਹਿੰਜਸ ਬੋਲਦੇ ਆ।
ਇਹ ਠੀਕ ਹੈ।
ਹਾਂਜੀ, ਇਹ ਸੌਫਟ ਕਲੋਜ਼ ਹੁੰਦੇ, ਜਿਵੇਂ ਤੁਸੀਂ ਆ ਦੇਖੋ ਪੱਲਾ ਬੰਦ ਕਰੋਗੇ ਆਟੋਮੈਟਿਕ ਇਹ ਆਪਣੇ ਆਪ ਹੀ ਬੰਦ ਹੋਣਗੇ। ਮਤਲਬ ਇਹਨਾਂ ਨੂੰ ਤੁਸੀਂ ਕੋਈ ਧੱਕਾ ਕਰਨ ਦੀ ਇਹਨਾਂ ਨਾਲ ਤੁਹਾਨੂੰ ਜ਼ਰੂਰਤ ਨਹੀਂ।
ਹੂੰ ਆਹ ਦਿਖਾਓ ਇੱਥੋਂ।
ਯਾਨੀ ਇਹ ਆਟੋਮੈਟਿਕ ਬੰਦ ਹੋ ਜਾਊਗਾ।
ਹਾਂਜੀ, ਲਾਈਟਸ ਵੀ ਇਹਨਾਂ ਦੇ ਨਾਲ ਆਟੋਮੈਟਿਕ ਆਫ ਹੋ ਗਈ।
ਆਹ ਠੀਕ ਹੈ।
ਦੂਜਾ ਹੁਣ ਜਿਹੜੇ ਇਹ ਹੈਂਡਲਸ ਮੈਂ ਯੂਜ਼ ਕਰੇ ਆ,
ਆਹ ਦਿਖਾਓ ਨੇੜੇ ਕਰਕੇ। ਹੂੰ
ਇਹ ਐਲੂਮੀਨੀਅਮ ਦੇ ਉੱਤੇ ਪਾਊਡਰ ਕੋਟਡ ਹੁੰਦੇ ਆ।
ਹੂੰ
ਇਹ ਉਹ ਕੋਈ ਜਿਸ਼ਤੀ ਟਾਈਪ ਦੇ ਉਹ ਹੈਂਡਲ ਨਹੀਂ ਕਿ ਜਿਹੜੇ ਲੋਕ ਕਹਿ ਦਿੰਦੇ ਸੀ ਕਿ ਟੁੱਟ ਜਾਣਗੇ, ਐਸਾ ਕੁਝ ਨਹੀਂ ਹੁੰਦਾ।
ਦੇਸੀ। ਹੂੰ
ਐਲੂਮੀਨੀਅਮ ਹੈ, ਇਹਦੇ 'ਚ ਚੂੜੀ ਜਿਹੜੀ ਥ੍ਰੈਡ ਹੁੰਦੀ ਹੈ ਉਹ ਬਹੁਤ ਵਧੀਆ ਬਣਦੀ ਹੈ ਇਹਨਾਂ ਹੈਂਡਲਸ ਦੇ ਵਿੱਚ।
ਹੂੰ ਠੀਕ ਹੈ।
ਦੂਜਾ ਇਸ ਸਾਈਡ ਤੇ ਇੱਕ ਅਸੀਂ ਜਿਹੜਾ ਪੱਲਾ ਜਿਹੜਾ ਸ਼ਟਰ ਪਲਾਨ ਕਰਿਆ, ਇੱਧਰ ਦੇਖੋ ਤੁਸੀਂ, ਜਿਵੇਂ ਆ ਹੁਣ ਜਿੰਨੀਆਂ ਵੀ ਸ਼ੈਲਫਾਂ ਅਸੀਂ ਪਲਾਨ ਕਰਦੇ ਹਾਂ, ਆ ਜਿਹੜੀਆਂ ਹੈਗੀਆਂ, ਇਹਨਾਂ ਨੂੰ ਫਿਕਸ ਨਹੀਂ ਕਰਦੇ ਅਸੀਂ, ਆ ਐਲ ਬਟਨਸ ਤੇ ਹੁੰਦੀਆਂ, ਮਤਲਬ ਤੁਸੀਂ ਵੱਡੇ ਕੱਪੜੇ ਰੱਖਣੇ ਹੈ, ਇੱਕ ਸ਼ੈਲਫ ਕੱਢ ਕੇ।
ਹੂੰ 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 ਆਹ ਦੇਖੋ, ਯਾਨੀ ਇਹਨੂੰ ਆਪਾਂ ਹਿਲਾ ਵੀ ਸਕਦੇ ਹਾਂ।
ਹਾਂਜੀ ਬਿਲਕੁਲ।
ਹੂੰ
ਡਰਾਅਰਸ ਨਾਰਮਲੀ ਤੁਸੀਂ ਮੱਥਾ ਜਿਹੜਾ ਪਲਾਈਆਂ ਦਾ ਦੇਖਿਆ ਹੋਣਾ, ਪਰ ਆ ਅਸੀਂ ਦੇਖੋ ਗਲਾਸ ਦੇ ਵਿੱਚ ਤਿਆਰ ਕਰੀਏ ਤਾਂ ਕਿ ਸਾਹਮਣੇ ਪਿਆ ਸਮਾਨ ਵੀ ਤੁਹਾਨੂੰ ਦਿਸੂਗਾ ਇਹਦੇ ਵਿੱਚ।
ਹੂੰ ਹੂੰ
ਆਹ ਵੀ ਸੌਫਟ ਕਲੋਜ਼ ਹੈ ਪੂਰੀ ਡਰਾਅਰ ਦੇਖੋ ਤੁਸੀਂ।
ਹੂੰ
ਮੈਂ ਕੋਈ ਵੀ ਚੀਜ਼ ਹੈ ਵੀਰੇ, ਮੈਂ ਕੋਸ਼ਿਸ਼ ਕਰਦਾ ਬ੍ਰਾਂਡ ਦੀ ਹੀ ਯੂਜ਼ ਕਰਾਂ।
ਹੂੰ
ਜਿਵੇਂ ਇਹਦੇ 'ਚ ਅਸੀਂ ਹੈਟਿਕ ਦੀਆਂ ਯੂਜ਼ ਕੀਤੀਆਂ, ਕਬਜੇ ਜਿਹੜੇ ਅਸੀਂ ਆ ਯੂਜ਼ ਕਰੇ ਆ ਇਹ ਹੈਫਲੇ ਦੇ ਹੈ, ਇਹ ਦੋਵੇਂ ਹੀ ਜਰਮਨ ਬ੍ਰਾਂਡਸ ਹੈ।
ਹੂੰ ਹੂੰ ਠੀਕ ਹੈ।
ਹਾਂਜੀ
ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ, ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਕਲਰ ਦੇਖੋ ਕਿੰਨਾ ਪਿਆਰਾ ਦਿੱਤਾ ਬਾਈ ਨੇ ਸਨਮਾਈਕਾ ਦਾ। ਇਹਨੂੰ ਵੀ ਸ਼ਾਇਦ ਇਹ ਆਪਣੀ ਭਾਸ਼ਾ 'ਚ ਕੁਝ ਹੋਰ ਕਹਿੰਦੇ ਆ।
ਬਿਲਕੁਲ ਬਿਲਕੁਲ ਵੀਰੇ, ਇਹ ਬੇਜ ਕਲਰ ਹੁੰਦਾ ਹੈ।
ਹੂੰ
ਵੱਡੀਆਂ ਸਿਟੀਜ਼ ਜਿੰਨੀਆਂ ਵੀ ਆ ਉਹਨਾਂ 'ਚ ਇਹ ਕਲਰ ਬਹੁਤ ਟ੍ਰੈਂਡਿੰਗ ਹੈ। ਅੱਜ ਕੱਲ੍ਹ ਉਹ ਲਾਲ, ਪੀਲੇ, ਹਰੇ ਜਿਹੜੇ ਕਲਰ ਹੈ ਟੋਟਲੀ ਆਊਟਡੇਟਡ ਹੋ ਗਏ।
ਹੂੰ ਹੂੰ
ਅਸੀਂ ਇਸ ਥਾਂ ਦੇ ਉੱਤੇ ਉਹ ਹਿਡਨ ਜਿਹੜੀ ਡਰੈਸਿੰਗ ਯੂਨਿਟ ਹੈ ਉਹ ਪਲਾਨ ਕਰੀ ਹੈ ਇਸ ਥਾਂ ਤੇ।
ਹਾਂ, ਆਹ ਦਿਖਾਇਓ ਬਈ। ਆਹ ਸਭ ਤੋਂ ਵਧੀਆ ਵਧੀਆ ਜਿਹੜੀ ਚੀਜ਼ ਲੱਗੀ ਮੈਨੂੰ, ਸਭ ਤੋਂ ਵੱਡੀ ਤੇ ਵਧੀਆ ਚੀਜ਼ ਉਹ ਬਾਈ ਦੀ ਆਹ ਲੱਗੀ ਆ, ਦਿਖਾਓ ਥੋੜਾ ਜਿਹਾ।
ਹਾਂਜੀ ਬਿਲਕੁਲ, ਕਿਉਂਕਿ ਆ ਇੰਨਾ ਸਪੇਸ ਸੀਗਾ ਸਾਡੇ ਕੋਲੇ, ਇਸ ਸਪੇਸ 'ਚ ਕੋਈ ਇੰਨਾ ਤਾਂ ਜ਼ਿਆਦਾ ਤਾਂ ਹੈ ਨਹੀਂਗਾ ਕਿ ਬਹੁਤ ਜ਼ਿਆਦਾ ਤੁਹਾਡੇ ਕੋਈ ਕੱਪੜੇ ਆ ਜਾਣਗੇ, ਪਰ ਸਾਡਾ ਸੀਗਾ ਕਿ ਇਹਨੂੰ ਸਹੀ ਥਾਂ ਤੇ ਯੂਜ਼ ਕਰਿਆ ਜਾਵੇ।
ਹੂੰ ਹੂੰ ਹੂੰ
ਤੇ ਆਹ ਦੇਖੋ, ਇੱਕ ਪੁਸ਼ ਟੂ ਓਪਨ ਇੱਕ ਮਕੈਨਿਜ਼ਮ ਹੁੰਦਾ ਹੈ
ਆਹ ਦੇਖੋ,
ਇਸ ਟਾਈਪ ਨਾਲ।
ਇਹ ਸ਼ੀਸ਼ਾ ਦੇਤਾ ਬਾਈ ਦਾ।
ਹਾਂਜੀ
ਆਹ ਦੇਖੋ, ਬਹੁਤ ਸੋਹਣਾ ਕੰਮ ਹੈ ਜਿਹੜਾ ਬਾਈ ਨੇ ਕੀਤਾ, ਯਾਨੀ ਕਿ ਇਹ ਵੀ ਉਸੇ ਟਾਈਪ ਹੀ ਆ। ਦੇਖੋ ਜਿਵੇਂ ਫਰਿੱਜ 'ਚ ਆਪਾਂ ਦੇਖਦੇ,
ਹਾਂਜੀ ਹਾਂ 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 ਜਿਵੇਂ ਹੀ ਪੱਲਾ ਬੰਦ ਹੋਊਗਾ।
ਯਾਨੀ ਇੱਥੇ ਪੱਲਾ ਇੱਥੇ ਆਊਗਾ ਤਾਂ ਇਹ ਲਾਈਟ ਆ ਜਿਹੜੀ ਆਟੋਮੈਟਿਕ ਬੰਦ ਹੋ ਜੂਗੀ। ਬਾਈ ਇਹ ਲਾਈਟ ਦਾ ਕਨੈਕਸ਼ਨ ਬਿਜਲੀ ਨਾਲ ਆ ਫਿਰ?
ਹਾਂਜੀ ਹਾਂਜੀ, ਇਹ ਬਿਜਲੀ ਨਾਲ ਹੈ। ਇਹਦੇ 'ਚ ਇਹ ਕੀ ਹੁੰਦੀ ਹੈ, ਇਹ ਪ੍ਰੋਫਾਈਲਸ ਹੁੰਦੀ ਹੈ।
ਹੂੰ
ਇਹਦੇ 'ਚ ਐਲ ਈ ਡੀ ਜਿਹੜੀਆਂ ਹੁੰਦੀਆਂ, ਸਟ੍ਰਿਪ ਲਾਈਟ ਹੁੰਦੀ ਹੈ, ਉਹ ਚਿਪਕਾ ਕੇ ਤੇ ਉੱਪਰ ਇਹਦੀ ਕਵਰਿੰਗ ਕਰੀ ਵੀ ਹੁੰਦੀ ਹੈ।
ਹੂੰ ਹੂੰ
ਹਾਂਜੀ, ਇਹ ਜਿਹੜਾ ਇਹ ਇੱਥੇ ਜਿਹੜਾ ਇਹਦਾ ਜਿਹੜਾ ਮਕੈਨਿਜ਼ਮ ਹੈ ਇਹ ਹੈਗਾ ਪੁਸ਼ ਟੂ ਓਪਨ। ਜਿਵੇਂ ਮੈਂ ਇਪਸਾ ਦਾ ਯੂਜ਼ ਕਰਿਆ, ਬਹੁਤ ਵਧੀਆ ਜਰਮਨ ਬ੍ਰਾਂਡ ਹੈ ਇਹ ਵੀ। ਮਤਲਬ ਇਸ ਟਾਈਪ ਨਾਲ ਆ ਦੇਖੋ ਤੁਸੀਂ, ਜਿਵੇਂ ਇਹਦੇ ਤੇ ਤੁਸੀਂ ਪੱਲੇ ਨੂੰ ਐ ਧੱਕਾ ਮਾਰਦੇ ਹੋ, ਆ ਦੇਖੋ ਆ ਇੱਕਦਮ ਐ ਪੁਸ਼ ਕਰਦਾ ਹੈ, ਪਿੱਛੇ ਨੂੰ ਪੱਲਾ ਬੈਕ ਆਊਗਾ ਫਿਰ।
ਜਿਵੇਂ ਤੁਹਾਨੂੰ ਆਪਾਂ ਕਰਕੇ ਵੀ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ, ਜਿਵੇਂ ਇਹ ਹੁਣ ਬੰਦ ਹੋ ਜਾਊਗਾ।
ਹਾਂ, ਇੱਥੋਂ ਤੁਸੀਂ ਇਸ ਹਿਸਾਬ ਨਾਲ ਪੁਸ਼ ਕਰੋ ਬੰਦ।
ਬੰਦ ਹੋ ਗਿਆ।
ਇਹ ਬੰਦ ਹੋ ਗਿਆ ਤੇ ਇਹਨੂੰ ਜਿਵੇਂ ਆਪਾਂ ਦੁਬਾਰਾ ਪੁਸ਼ ਕਰਾਂਗੇ, ਇਹ ਖੁੱਲ ਜੂਗਾ।
ਹਾਂਜੀ, ਇਹ ਖੁੱਲ ਜਾਂਦਾ ਹੈ।
ਆ
ਮਤਲਬ ਇਹਨੂੰ ਅਸੀਂ ਹੈਂਡਲਲੈਸ ਰੱਖਣਾ ਸੀ।
ਹੂੰ
ਇੱਧਰ ਕਿਸੇ ਵੀ ਹਾਲਾਤ 'ਚ ਐ ਪਤਾ ਨਹੀਂ ਲੱਗਣਾ ਚਾਹੀਦਾ ਵੀ ਇੱਥੇ ਤੁਸੀਂ ਬਣਾਇਆ ਕੀ ਹੈ।
ਬਣਾਇਆ ਕੀ ਹੈ।
ਟੋਟਲੀ ਇਹ ਹਿਡਨ ਰੱਖਣਾ ਸੀ ਅਸੀਂ।
ਠੀਕ ਆ। ਤੇ ਅੰਦਰ ਵੀ ਸਾਰੀ ਸਨਮਾਈਕਾ ਯੂਜ਼ ਕਰੀ ਹੈ ਤੁਸੀਂ?
ਹਾਂਜੀ, ਅੰਦਰ ਵੀ ਜਿਹੜੀ ਸਾਰੀ ਹੈ ਉਹ ਅਸੀਂ ਫੈਬਰਿਕ ਟੈਕਸਚਰ ਹੁੰਦੀ ਹੈ, ਉਸ ਟਾਈਪ ਦੀ ਮਾਈਕਾ ਹੈ। ਉੱਤੇ ਵੀ ਜਿਹੜੇ ਤੁਸੀਂ ਸ਼ਟਰਸ ਦੇਖੋਗੇ, ਉੱਤੇ ਅਸੀਂ ਵੱਡੀ ਸਟੋਰੇਜ ਤਿਆਰ ਕਰੀ ਹੈ।
ਹੂੰ
ਅੱਜ ਕੱਲ ਬਾਜ਼ਾਰ 'ਚ ਕੀ ਹੈ ਕਿ ਸੰਦੂਕ ਵਾਲਾ ਰਿਵਾਜ ਹੈ ਨਹੀਂ ਗਾ, ਸੰਦੂਕ ਨੂੰ ਥਾਂ ਜ਼ਿਆਦਾ ਚਾਹੀਦਾ ਹੈ ਤੇ ਉਹਦੇ ਅਕੋਰਡਿੰਗ ਫਿਰ ਸੰਦੂਕ ਵਾਲੇ ਕੱਪੜੇ ਵੀ ਘੱਟੋ ਘੱਟ ਇੰਨਾ ਚ ਆਉਣੇ ਚਾਹੀਦੇ ਹੈ।
ਹੂੰ
ਇਹ ਵੀ ਤੁਸੀਂ ਆ ਦੇਖੋਗੇ, ਇਹ ਵੀ ਸਾਰੇ ਆਟੋ ਕਲੋਜ਼ ਹੈ ਜਿਹੜੀ ਕਬਜੇ ਅਸੀਂ ਯੂਜ਼ ਕਰਦੇ ਹਾਂ।
ਹੂੰ
ਆ ਹੁਣ ਇੰਨੀ ਡੈਪਥ ਹੈ, ਇਹਦੇ 'ਚ ਤੁਸੀਂ ਕਿੰਨਾ ਹੀ ਸਮਾਨ ਰੱਖ ਸਕਦੇ ਹੋ।
ਹੂੰ ਠੀਕ ਹੈ।
ਆ ਦੇਖੋ।
ਆ ਦੇਖਿਓ, ਹੁਣ ਆਟੋਮੈਟਿਕ ਬੰਦ ਹੋ ਜੂਗਾ। ਇਹ ਬੰਦ ਹੋਣ ਤੋਂ ਬਾਅਦ ਹੀ ਰੁਕੂਗਾ। ਦੇਖਿਓ, ਇਹ ਆ ਦੇਖੋ। ਤੇ ਬਾਈ ਜੀ, ਜਿਹੜੇ ਲੋਕ ਤੁਹਾਨੂੰ ਵੇਖ ਰਹੇ ਆ, ਜੇ ਉਹ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਣ, ਤੁਹਾਡੇ ਤੋਂ ਕੰਮ ਕਰਾਉਣਾ ਚਾਹਣ, ਤਾਂ ਤੁਹਾਡੇ ਨਾਲ ਕਿਵੇਂ ਸੰਪਰਕ ਕਰ ਸਕਦੇ? ਆਪਾਂ ਤੁਹਾਡਾ ਨੰਬਰ ਡਿਸਪਲੇ 'ਚ ਵੀ ਦੇ ਦਿਆਂਗੇ ਤੇ ਤੁਸੀਂ ਉਹਨਾਂ ਨੂੰ ਥੋੜਾ ਜਿਹਾ ਹੋਰ ਐਕਸਪਲੇਨ ਕਰ ਦਿਓ।
ਬਿਲਕੁਲ ਵੀਰੇ, ਨੰਬਰ ਤੁਸੀਂ ਮੇਰਾ ਹੈਗਾ nine six zero two zero eight two nine seven six।
ਹੂੰ
ਤੁਸੀਂ ਕੰਸਲਟ ਵੀ ਕਰ ਸਕਦੇ ਹੋ, ਰਾਏ ਲੈਣੀ ਹੋਵੇ ਕਿਸੇ ਨੇ ਮਤਲਬ ਇੰਟੀਰੀਅਰ ਦੇ ਬਾਰੇ, ਮੈਂ ਤੁਹਾਨੂੰ ਉਹਦੀ ਵੀ ਜਾਣਕਾਰੀ ਦਊਂਗਾ ਕਿ ਲਾਈਕ ਤੁਹਾਨੂੰ ਕਿਹੜਾ ਮਟੀਰੀਅਲ ਕਿੱਥੇ ਕਿਹੜਾ ਯੂਜ਼ ਕਰਨਾ ਚਾਹੀਦਾ ਹੈ, ਕਿਉਂਕਿ ਮੈਂ ਕਿਸੇ ਵੀ ਮਿਸਤਰੀ ਭਰਾ ਦੀ ਬੁਰਾਈ ਨਹੀਂ ਕਰਦਾ, ਬਟ ਨਾਰਮਲੀ ਕੀ ਹੁੰਦਾ ਹੈ ਕਿ ਇਹਨਾਂ ਚੀਜ਼ਾਂ ਦੀ ਅਸੀਂ ਟੈਕਨੀਕਲੀ ਸਾਨੂੰ ਪਤਾ ਹੁੰਦਾ ਹੈ ਕਿੱਥੇ ਪਲਾਈ ਯੂਜ਼ ਕਰਨੀ ਹੈ, ਕਿੱਥੇ ਬੋਰਡ ਯੂਜ਼ ਕਰਨਾ ਹੈ, ਕਿੱਥੇ ਮਤਲਬ ਕਿਹੜਾ ਪ੍ਰੋਡਕਟ ਕਦੋਂ ਤੇ ਕਿੱਥੇ ਯੂਜ਼ ਕਰਨਾ ਹੈ।
ਹੂੰ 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 ਹੂੰ
ਆਪਣਾ ਸਾਦੁਲ ਸ਼ਹਿਰ ਦੇ ਵਿੱਚ ਮੇਰਾ ਖੁਦ ਦਾ ਆਪਦਾ ਘਰੇ ਆਫਿਸ ਹੈ, ਤੁਸੀਂ ਆ ਕੇ ਮੇਰੇ ਨਾਲ ਵਿਜ਼ਿਟ ਕਰ ਸਕਦੇ ਹੋ।
ਹੂੰ
ਤੇ
ਤੇ ਫੋਨ ਤੇ ਗੱਲਬਾਤ ਕਰਨੀ ਹੈ ਤਾਂ ਆਪਾਂ ਬਾਈ ਦਾ ਨੰਬਰ ਤੁਹਾਨੂੰ ਡਿਸਪਲੇ 'ਚ ਦਿਆਂਗੇ।
ਹਾਂਜੀ, ਬਿਲਕੁਲ।
ਠੀਕ ਹੈ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।